ਇਹ ਚੋਣਾਂ ਦੌਰਾਨ ਚੱਲੀ ਆ ਰਹੀ ਪੁਰਾਣੀ ਰੰਜਿਸ਼ ਨੇ ਹੁਣ ਭਿਆਨਕ ਤੇ ਖੂਨੀ ਰੂਪ ਧਾਰਨ ਕਰ ਲਿਆ ਇਸ ਰੰਜਿਸ਼ ਨੂੰ ਲੈ ਕੇ ਔਰਤ ਦੀ ਗੱਡ ਵਿੱਚ ਵੜ ਕੇ ਲੋਕਾਂ ਨੇ ਮਾਰ ਕੁੱਟਾਈ ਕੀਤੀ ਹੈ ਪੂਰੀ ਘਟਨਾ ਦੀ ਸੀਸੀਟੀਵੀ ਸਾਮਣੇ ਆਈ ਹੈ ਪੁਲਿਸ ਨੇ ਤਿੰਨ ਔਰਤਾਂ ਸਮੇਤ 6 ਤੇ ਲਾਪਰ ਮਾਮਲਾ ਦਰਜ ਕਰ ਲਿਆ ਪੰਚਾਇਤੀ ਦੌਰਾਨ ਚੋਣਾਂ ਦੌਰਾਨ ਮੰਮੁਲੀ ਜੀ ਟਕਰਾਣ ਨੂੰ ਲੈ ਕੇ ਪਿੰਡੇ ਕੁਝ ਲੋਕਾਂ ਵੱਲੋਂ ਇੱਕ ਕਾਰ ਦੇ ਕਾਰ ਦੇ ਵਿੱਚ ਵੜ ਕੇ ਬੁਰੇ ਤਰੀਕੇ ਨਾਲ ਮਾਰ ਕੁੱਟਾਈ ਕੀਤੀ ਗਈ ਸੀ ਤੇ ਐਸੋਬਾ ਦਾ ਜਿਸ ਦਿਨ ਉਹਡੇ ਸਾਹਮਣੇ ਆਈਆ ਔਰ ਕਨਿਸ਼ਾ ਚੋਹਾਨ ਨੇ ਦੱਸਿਆ ਹੈ ਕਿ ਉਹ ਗੌਂਡੀਆਂ ਦੇ ਕੋਲ ਕੁਰਸੀ ਨੂੰ ਲੈ ਕੇ ਆਉਣ ਦਾ ਝਗੜਾ ਹੋਇਆ ਸੀ ਜਿਸ ਦੀ ਸ਼ਰਾਇਤ ਉਸਨੇ ਕੋਲ ਸੰਪਰਕ ਕਾਰਜੋਂ ਕੀਤੀ ਸੀ ਬਾਅਦ ਵਿੱਚ ਮਾਮਲੇ ਦਾ ਰਾਜੀਨਾਮਾ ਹੋ ਗਿਆ ਸੀ ਪਰ ਐਸੇ ਰੰਜੀਤ ਤੇ ਚੌਹਦੇ ਗੌਂਡੀਆਂ ਦੇ ਬੋਲੋ ਉਸ ਦੇ ਘਰ ਦਾ ਗੇਟ ਜ਼ੋਰ ਨਾਲ ਖੜਪਾਉਣਾ ਸ਼ੁਰੂ ਕਰ ਦਿੱਤਾ ਤੇ ਘਰ ਵਿੱਚ ਕੰਨੀ ਸੀ ਜਦੋਂ ਉਸਨੇ ਗੇਟ ਖੋਲ੍ਹਿਆ ਤਾਂ ਤੇ ਨੌਰਤਾ ਸਮੇਤ ਪੂਰ ਪਿੰਡ ਦੇ ਲੋਕ ਜ਼ਬਰਦਸਤੀ ਘਰਵਾੜਾ ਆਏ ਤੇ ਉਸ ਦੀ ਬੁਰੇ ਤਰੀਕੇ ਨਾਲ ਮਾਰ ਕਟਾਈ ਕੀਤੀ ਹੈ ਜਦ ਕਿ ਪੁਲਿਸ ਨੇ ਇਸ ਮਾਮਲੇ 'ਚ ਕੇਸ ਦਰਜ ਕਰ ਲਿਆ ਮੇਰਾ ਨਾਮ ਨੀਸ਼ਾ ਚੋਹਾਨ ਹੈ ਮੈਂ ਪਿੰਡ ਪੈਣ ਮਿਲਮਾ ਦੀ ਰਹਿਣ ਵਾਲੀ ਆ ਮੇਰੇ ਹਸਬੰਦ ਦੀਪਕ ਸਿੰਘ ਉਹ ਅਮੋਲ ਕੰਪਨੀ ਜੌਬ ਕਰਦੇ ਆ ਕੱਲ ਤਕਰੀਬਨ ਕੋਈ ਸ਼ਾਮੀ 6:30 8 ਵਜੇ ਦੀ ਗੱਲ ਹੈ ਮੇਰੇ ਬੱਚੇ ਦੋ ਤੇ ਮੇਰੇ ਫਾਦਰ ਸਾਹਿਬ ਘਰ ਸੀਗੇ ਤੇ ਘਰ ਕੋਈ ਨਹੀਂ ਸੀ ਤੇ ਇਹਨਾਂ ਸਾਡੇ ਸਾਹਮਣੇ ਗਵਾਂਡ ਵਾਲੇ ਉਹ ਸਾਡੇ ਘਰ ਆਏ ਆ ਤੇ ਉਹਨਾਂ ਮੇਨ ਮਾਰਕੋਟਾਈ ਕੀਤੀ ਉਸ ਉਹਨਾਂ ਦੀ ਕੋਈ ਪਹਿਲੀ ਰੰਜਿਸ਼ ਆਈ ਸੀ ਸਾਡੇ ਅੱਜ ਤੋਂ ਕੋਈ 2-4 ਮਹੀਨੇ ਪਹਿਲਾਂ ਰਾਜਨੀਤੀ ਦੀ ਪ੍ਰੋਬਲਮ ਹੀ ਕੀ ਇਹਨਾਂ ਨੇ ਸਾਡੇ ਗੇਟ ਅੱਗੇ ਕੁਰਸੀ ਰਖਾਈ ਸੀ ਉਹ ਕੁਰਸੀ ਅਸੀਂ ਐਸਐਸਪੀ ਅੱਗੇ ਪਹਿਲਾਂ ਐਸਐਚਓ ਦੇ ਪੇਸ਼ ਹੋਏ ਆਂ ਔਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਸ ਤੋਂ ਬਾਅਦ ਅਸੀਂ ਐਸਐਸਪੀ ਅੱਗੇ ਪੇਸ਼ ਹੋਏ ਆਂ ਉਹ ਉੱਥੇ ਸਾਡੀ ਜਾ ਕੇ ਜਿਹੜੀ ਮਲਬੀ ਰਾਜਨਾਮਾ ਹੋਇਆ ਤਾਂ ਕੋਈ ਜਿਹੜੀ ਆਪਾਂ ਚੱਕਵਾਈ ਉਹ ਵੀ ਤਕਰੀਬਨ 3 ਮਹੀਨੇ ਬਾਅਦ ਉਸ ਵਾਰ ਕੱਲ ਕੀ ਗੱਲ ਹੋਈ ਹੈ ਕੱਲ ਇਹ ਸਾਡੇ ਗੇਟ ਦੇ ਅੱਗੇ ਆਏ ਆ ਸਾਡਾ ਗੇੜ ਖੜਕਾਇਆ ਜੋਰ-ਜੋਰ ਦੀ ਰਾਨੀ ਜਦੋਂ ਮੈਂ ਗੇਟ ਖੋਲ੍ਹਿਆ ਆ ਗੇਟ ਖੋਲ੍ਹਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਦੀ ਬੇਟੀ ਤਾਨੀ ਆ ਉਹ ਅੰਦਰ ਆਈ ਆ ਤਾਨੀ ਨੇ ਆ ਕੇ ਪਹਿਲਾਂ ਮੇਰੇ ਥੱਪੜ ਮਾਰਿਆ ਆ ਉਸ ਤੋਂ ਬਾਅਦ ਫਿਰ ਉਹਨਾਂ ਦਾ ਬੇਟਾ ਹਰਸ਼ ਹਰਸ਼ਦੀਪ ਸਿੰਘ ਆਇਆ ਫਿਰ ਪਿੰਕੀ ਦੇਵੀ ਆਈ ਹੈ ਰੋਸ਼ੀ ਰੋਸ਼ਨ ਲਾਲ ਆਇਆ ਇਹ ਸਾਰੇ ਅੰਦਰ ਆਏ ਹੈ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਆ ਉਹ ਸਾਰੀ ਰਿਕਾਰਡਿੰਗ ਜਿਹੜੀ ਸੀਸੀਟੀਵੀ ਕਮਰੇ ਵਿੱਚ ਹੋ ਗਈ ਦੀ ਹੈ ਇਹਨਾਂ ਨੇ ਪਹਿਲਾਂ ਮੈਨੂੰ ਚੰਗਾ ਮਲਫੀ ਮੇਰਾ ਗਾਲਾ ਕੁੱਟਣ ਦੀ ਕੋਸ਼ਿਸ਼ ਕੀਤੀ ਹੈ ਦੇਖੋ ਮੇਰੇ ਨਿਸ਼ਾਨ ਵੇ ਦੇ ਆ ਠੀਕ ਹੈ ਉਸ ਤੋਂ ਬਾਅਦ ਮੇਰਾ ਇਹ ਜਿਹੜਾ ਮੂੰਹ ਹੈ ਇਹ ਇਹਨਾਂ ਨੇ ਘੋਟਿਆ ਚੰਗੀ ਤਰ੍ਹਾਂ ਇਹ ਨਿਸ਼ਾਨ ਸਾਰੇ ਪੇ ਦੇ ਮੇਰੇ ਬਾਦ ਵਿੱਚ ਜਦੋਂ ਮੈਨੂੰ ਇਹਨਾਂ ਨੇ ਮੇਰੇ ਸੋਹਰਾ ਸਾਹਿਬ ਮੈਨੂੰ ਕਿੱਚੇ ਕਰੀ ਅੰਦਰ ਨੂੰ ਵੀ ਮਤਲਬ ਕਿ ਤੈਨੂੰ ਬਾਹਰ ਨਾ ਲੈ ਕੇ ਜਾਂਦੇ ਰਹਿੰਨਾਂ ਨੇ ਜਿਆਦਾ ਮਤਲਬ ਘੋਟਣਾ ਤੈਨੂੰ ਬਟ ਇਹਨਾਂ ਨੇ ਮੈਨੂੰ ਖਿੱਚ ਇਹ ਛੇ ਜਾਣੇ ਸੀ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਆ ਤੇ ਮੈਂ ਮਤਲਬ ਪਿੱਛੇ ਨੂੰ ਦੌੜੇ ਕਰਦੀ ਆ ਬਟ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਬਾਹਰ ਜਾ ਕੇ ਇਹਨਾਂ ਦੇ ਹਸਬੰਦ ਵੀ ਉੱਥੇ ਹੀ ਗਸਾਰੇ ਇਹਨਾਂ ਦਾ ਬੇਟਾ ਜਿਹੜਾ ਆਸ਼ਿਵ ਦੀਪ ਹੈਗਾ ਆ ਉਹਨੇ ਮੇਰੇ ਪਹਿਲਾਂ ਇਹ ਚੁੰਨੂ ਤਾਰ ਥਲੇ ਸੁੱਤੀ ਹੈਗੀ ਆ ਤੇ ਬਾਅਦ ਵਿੱਚ ਮੇਰੇ ਕੱਪੜੇ ਪਾੜੇ ਸਾਰੇ ਤੇ ਮੇਰੀ ਛਾਤੀ ਉੱਤੇ ਬੈਠਿਆ ਉਹ ਉੱਥੇ ਸਾਰੇ ਗਵਾਹ ਹੈਗੇ ਆ ਸਾਬੀ ਜਿਹੜਾ ਆ ਉਹ ਗਵਾਹ ਹੈਥੇ ਮੇਰਾ ਦੇਵਰ ਆ ਉਸ ਤੋਂ ਬਾਅਦ ਉਹਨੇ ਮੇਰੇ ਜਦੋਂ ਕੱਪੜੇ ਪਾੜੇ ਆ ਮੇਰੇ ਇੱਥੇ ਗਲਾ ਘੋਟਿਆ ਆ ਮੇਰੇ ਇੱਥੇ ਬੈਠਿਆ ਤੇ ਮੇਰੇ ਕੰਨ ਵਿੱਚ ਮੈਨੂੰ ਕੋਈ ਹੋਸ਼ ਨਹੀਂ ਮੈਨੂੰ ਕੀ ਹੋਇਆ ਤਾਂ ਮੇਰੇ ਹੱਥ ਫੜਦੇ ਹੀ ਰੋਸ਼ਨ ਨੇ ਰੋਸ਼ਨ لال ਜਿਹੜਾ ਆ ਉਹਨੇ ਮੇਰੇ ਹੱਥ ਫੜਦੇ ਤੇ ਮੇਰੇ ਮੂੰਹ ਤੇ ਚਪੇੜਾਂ ਦੀ ਚਪੇੜਾਂ ਵੱਜੇ ਗਈ ਮੈਂ ਕੱਲੀ ਹੈਗੀ ਸੀ ਘਰ ਮੇਰੇ ਸਹੁਰਾ ਸਾਹਿਬ ਵਿਚਾਰੇ ਬਜ਼ੁਰਗ ਹੈਗੇ ਆ ਉਹ ਗੇਟ 'ਚ ਖੜੇ ਹੋ ਕੇ ਰੋਲਾ ਪਾਰੀ ਸੀ ਛੱਡ ਦੋ ਛੱਡ ਦੋ ਇਹਨਾਂ ਨੇ ਮੇਰੇ ਸਹੁਰਾ ਸਾਹਿਬ ਦੇ ਵੀ ਦੋ ਤਿੰਨ ਥੱਪੜ ਮਾਰੇ ਆ ਉਸ ਤੋਂ ਬਾਅਦ ਕੀ ਹੋਇਆ ਹੈ ਕਿ ਕੋਈ ਬਹੁਤ ਦੂਰਕਾਰ ਉਹ ਆਇਆ ਹੈ ਤਾਂ ਉਹਨੇ ਸਾਡੀ ਮਲਪੀ ਸਾਨੂੰ ਛੜਾਇਆ ਹੈ ਵੀ ਛੱਡੋ ਕੁੜੀ ਨੂੰ ਹੋਸ਼ ਨਹੀਂ ਆਗੀ ਉਹ ਮੈਨੂੰ ਚੁੱਕ ਕੇ ਮਲਪੀ ਅੰਦਰ ਲੈ ਕੇ ਚੱਲਿਆ ਇਹਨਾਂ ਨੇ ਮੇਰੀ ਜਿਹੜੀ ਪਿੰਗੀ ਦੇ ਵੀ ਉਹਨੇ ਮੇਂ ਲੱਤ ਮਾਰੀ ਹੈ ਤੇ ਮੈਂ ਫੇਰ ਆਪਣੇ 베ੜੇ ਜਾ ਪਈਆਂ 베ੜੇ ਜਾਣ ਦੇ ਬਾਅਦ ਵੀ ਇਹਨਾਂ ਨੇ ਮਲਪੀ ਫੇਰ ਕੁੱਟਣਾ ਸ਼ੁਰੂ ਕੀਤਾ ਮੈਨੂੰ ਮੈਨੂੰ ਖਿੱਚ ਕੇ ਲੱਤੋ ਫੇਰ ਲੱਗੀ ਹੈ ਬਾਸ ਸੀਸੀਟੀਵੀ ਕੈਮਰੇ 'ਚ ਸਭ ਕੁਝ ਰਿਕਾਰਡਿੰਗ ਹੈਗੀ ਉਹਦੀ ਚੈਨੀ ਸੀ ਕਿ ਮੈਂ ਗੱਲ ਚ ਪਾਈ ਦੀ ਸੀ ਉਹ ਮੇਰੀ ਚੈਨੀ ਮੇਰੀ ਗੱਲ 'ਚ ਹੈ ਨਹੀਂ ਮੇਰਾ ਫੋਨ ਨਹੀਂ ਇਹ ਵੀ ਮੇਰਾ ਫੋਨ ਉਹਨੇ ਖੋਲਿਆ ਦਾ ਸੀ ਏ ਅੱਧੇ ਘੰਟੇ ਬਾਅਦ ਮੈਨੂੰ ਮੇਰਾ ਫੋਨ ਹੋ ਤੱਕ ਕਿਸੇ ਨੇ ਲੈ ਗਏ ਮੈਨੂੰ ਦਿੱਤਾ ਪਰ ਮੇਰੀ ਚੈਨੀ ਮੈਨੂੰ ਅਜੇ ਤੱਕ ਨਹੀਂ ਮਿਲੀ ਹੈਗੀ ਤਾਂ ਇਨਸਾਫ ਦਿੱਤਾ ਜਾਏ ਮੈਨੂੰ ਬਹੁਤ ਖਤਰਾ ਹੈ ਨਾ ਤਾਂ ਕੱਲ ਨੂੰ ਮੈਂ ਕੰਢੀ ਵੀ ਘਰ ਆਉਣਾ ਮੈਨੂੰ ਨਾ ਤਾਂ ਛੋਟੇ ਛੋਟੇ ਮੇਰੇ ਬੱਚੇ ਹੈਗੇ ਆ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ ਹੈ ਮੈਨੂੰ ਇਨਸਾਫ ਦਿੱਤਾ ਜਾਏ